ਹਜੇ ਕੋਈ ਮਰ ਤਾਂ ਨਹੀਂ ਗਏ, ਜਿਉਂਦੇ ਨੇ। ਜਿਹੜਾ ਇੰਦਰਾ ਨੂੰ ਸੋਧਣ ਵਾਲੇ ਰੰਘਰੇਟੇ ਤੇ ਰਵਿਦਾਸੀਏ ਭਾਈਚਾਰੇ ਦੋ ਭਰਾਵਾਂ ਨੇ ਮਿਲ ਕੇ ਕੀਤਾ ਕੰਮ। ਫਿਰ ਬੇਅੰਤੇ ਬੁੱਚੜ ਨੂੰ ਸੋਧਣ ਵਾਲੇ ਦੋਵੇਂ ਰੰਘਰੇਟੇ, ਇੱਕ ਹੁਣ ਰਿਹਾਅ ਹੋਇਆ ਭਾਈ ਲਖਵਿੰਦਰ ਸਿੰਘ, ਇੱਕ ਜਲਾਵਰ ਸਿੰਘ, ਜਿਨ੍ਹਾਂ ਨੇ ਆਪਣੇ ਆਪ ਨੂੰ ਬਰੂਦ ਬੰਨ੍ਹ ਕੇ ਡਾਹਿਆ। ਆਹ ਕੱਲ੍ਹ ਪਰਸੋਂ ਦੀ ਗੱਲ ਹੈ, ਜਦੋਂ ਕਿਸਾਨਾਂ ਦੇ ਉੱਤੇ ਕਾਲੇ ਬਿੱਲ ਥੋਪ ਦਿੱਤੇ ਤੇ ਉਹ ਬਿੱਲ ਵਾਪਸ ਕਰਾਉਣ ਵਾਸਤੇ ਧਰਨਾ ਲਾਇਆ ਤੇ ਬਾਬਾ ਜੱਗੀ, ਜਿਹਨੂੰ ਪੂਰੀ ਦੁਨੀਆ ਨੇ ਵੇਖਿਆ, ਇੱਕ ਰੰਘਰੇਟੇ ਨੂੰ 50 ਜਾਣੇ ਕੁੱਟਣ ਵਾਲੇ, ਤੇ ਉਹ ਜੈਕਾਰੇ ਛੱਡਣ ਡਿਆ ਤੇ ਕਹਿੰਦਾ, "ਇਹ ਹਾਰਨੇ ਵਾਲੀ ਕੌਮ ਨਹੀਂ ਹੈ, ਦਸਤਾਰ ਦਿਓਗੇ ਤੇ ਜਾਵਾਂਗਾ, ਜਿੰਨਾ ਮਰਜ਼ੀ ਕੁੱਟ ਲਓ।" ਤੇ ਉਹ 2 ਮੀਟਰ ਦਾ, 5 ਮੀਟਰ ਦਾ ਟੋਟਾ ਜਿਹੜਾ ਦਸਤਾਰ ਦਾ, ਉਹਦੇ ਵਾਸਤੇ ਲਹੂ ਲੁਹਾਨ ਹੋ ਗਿਆ, ਪਰ ਆਪਦੀ ਪੱਗ ਨਹੀਂ ਛੱਡ ਕੇ ਆਇਆ। ਵੀਰੋ, ਤੁਸੀਂ ਉਹ ਗੈਰਤਮੰਦ ਯੋਧੇ ਜੇ, ਆਪਣੇ ਆਪ ਦੇ ਵਿੱਚ ਉਹ ਫਿਰ ਗੈਰਤ ਲਿਆਓ।